ਭੁਜੀਏ ਦੇ ਕਿਹੜੇ ਕਿਹੜੇ ਸ਼ੌਕੀਨ? ਹਾਂਜੀ, ਇਹ ਜੀ ਸਬਜ਼ੀ ਮੰਡੀ ਕੈਸ਼ ਗਰੋਸਰੀ ਆਪਣੀ ਹੋ ਗਈ ਹੈ ਹਫਤੇ ਦੀ ਪੂਰੀ। 3 ਡਾਲਰ ਦਾ।
ਆਏ ਗਰੋਸਰੀ ਕਰਨ ਤੇ ਤੁਹਾਨੂੰ ਦਿਖਾਵਾਂਗੇ ਕਨੇਡਾ ਦੇ ਵਿੱਚ ਪੰਜਾਬੀ ਗਰੋਸਰੀ ਸਟੋਰ ਤੇ ਕੀ ਕੀ ਮਿਲਦਾ ਹੈ, ਕਿੰਨੇ ਪ੍ਰਾਈਸ ਦੇ ਵਿੱਚ।
1 ਡਾਲਰ ਇਹਦੇ ਵਿੱਚ ਪਾਈਦਾ, ਫੇਰ ਇਹ ਖੁੱਲ੍ਹਦਾ, ਕਿਉਂਕਿ ਲੋਕੀ ਛੱਡ ਕੇ ਨਹੀਂ ਜਾਂਦੇ। ਹਾਂਜੀ, ਇਹ ਜੀ ਸਬਜ਼ੀ ਮੰਡੀ ਕੈਸ਼ ਐਂਡ ਕੈਰੀ ਤੋਂ ਪੰਜਾਬੀਆਂ ਦਾ ਸਾਰਾ ਪੱਤਾ ਮਿਲ ਜਾਂਦਾ ਜੀ। ਹੁੰਦੇ ਆ ਪਾਰਲੇ ਜੀ ਸਪੈਸ਼ਲ, ਤੁਹਾਨੂੰ ਪਤਾ ਹੀ ਹੈ, ਛੋਟੇ ਹੁੰਦੇ ਖਾਂਦੇ ਰਹੇ ਹਾਂ। ਤੇ ਬਾਕੀ ਸਾਰੇ ਮਤਲਬ ਇੰਡੀਆ ਵਾਲੇ ਬਿਸਕੁਟ ਆ, ਓਰੀਓ ਵੀ ਹੈਗਾ। ਤੇ ਇਹਦੇ ਵਿੱਚ ਸਪੈਸ਼ਲ ਜਿਹੜੇ ਆਪਾਂ ਨੂੰ ਜ਼ਿਆਦਾ ਮੈਨੂੰ ਪਸੰਦ ਆ, ਉਹ ਹੈਗੇ ਆ ਗੁੱਡੇ ਤੇ 50-50। ਇਹੀ ਖਾਂਦੇ ਰਹੇ ਆ ਸ਼ੁਰੂ ਤੋਂ। ਵਗੈਰਾ ਸਾਰਾ ਫਰਿੱਜ ਵਿੱਚ ਫਰੋਜ਼ਨ ਹੁੰਦਾ ਸਾਰਾ ਫੂਡ। ਤੇ ਆਈਸਕ੍ਰੀਮ ਜਿਹਨੂੰ ਪਸੰਦ ਆ, ਉਹ ਵੀ ਇਹਨਾਂ ਨੇ ਵੈਰਾਈਟੀ ਰੱਖੀ ਹੋਈ ਹੈ। ਤੇ ਸਪੈਸ਼ਲੀ ਮੇਰੇ ਸਭ ਤੋਂ ਬੈਸਟ ਕਵੀਕਰ ਦੇ ਓਟਸ, ਇਹ ਹੀ ਸਭ ਤੋਂ ਬੈਸਟ ਆ ਬਈ। ਤੇ ਬਾਕੀ ਡਰਾਈ ਫਰੂਟ ਦਾ ਸਾਰਾ ਆਪਣੇ ਸੈਕਸ਼ਨ ਸਾਰਾ ਇਹਨਾਂ ਨੇ ਇੱਥੇ ਇੱਕ ਹੀ ਥਾਂ 'ਤੇ ਲਾ ਛੱਡਿਆ। ਤੇ ਥੋੜ੍ਹਾ ਲੰਘਦੇ ਟੱਪਦੇ ਬੰਦਾ ਇਹਨਾਂ ਸਿਹਤ ਦਾ ਖਿਆਲ ਰੱਖਦਾ, ਅਗਲਾ ਕਹਿੰਦਾ ਡਰਾਈ ਫਰੂਟ ਬਾਕੀ ਲੈ ਕੇ ਚੱਲੀਏ ਯਾਰ ਘਰੇ, ਕਿੰਨੇ ਤਰ੍ਹਾਂ ਦੇ ਡਰਾਈ ਫਰੂਟ ਨੇ ਇਹਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਇਹਦੇ ਨਾਲ ਵੀਡੀਓ ਹੋਰ ਅਗਾਂਹ ਸ਼ੇਅਰ ਹੋ ਜਾਂਦੀ ਹੈ। ਹਰ ਇੱਕ ਮਤਲਬ ਇੰਨਾ ਮੈਂ ਆਪਣੇ ਸੌਣ ਪਸਾਰੀ ਦੀ ਦੁਕਾਨ 'ਤੇ ਚੀਜ਼ਾਂ ਵੇਖੀਆਂ ਜਿੰਨੀਆਂ ਇੱਥੇ ਇਹਨਾਂ ਨੇ ਸਟੋਰ ਦੇ ਉੱਤੇ ਰੱਖ ਛੱਡੀਆਂ। ਤੇ ਸਾਰੀਆਂ ਦਾਲਾਂ ਦੇ ਸਟਾਕ ਇਕੱਠੇ ਲਾ ਛੱਡੇ ਨੇ। ਜਿਹੜੀ ਵੀ ਦਾਲ ਦਾ ਨਹੀਂ ਵੀ ਪਤਾ ਸੀ, ਉਸ ਦਾਲ ਦਾ ਵੀ ਪਤਾ ਲੱਗ ਗਿਆ ਤੇ ਉਹ ਛੋਲਿਆਂ ਦਾ ਵੀ ਪਤਾ ਲੱਗ ਗਿਆ ਇੱਥੇ ਆਣ ਕੇ, ਕਿਉਂਕਿ ਗਰੋਸਰੀ ਆਏ ਵੀਕ ਕਰਨੀ ਕਰਨੀ ਪੈਂਦੀ ਆ ਉੱਥੇ ਤਾਂ। ਜੀ। ਖੰਡ, ਗੰਨੇ ਦੀ ਖੰਡ, ਬਰਾਊਨ ਖੰਡ ਆ, ਤੇ ਬਾਕੀ ਇਹਦੇ ਵਿੱਚ ਆ ਵਾਈਟ ਖੰਡ ਵੀ ਹੈਗੀ ਆ। ਤੇ ਇੱਧਰ ਰਾਈਸ ਵਗੈਰਾ ਸਾਰੇ ਆ ਜਾਂਦੇ ਆ, ਤੇ ਦਾਵਤ ਦੇ ਰਾਈਸ ਵੀ ਹੈਗੇ ਆ ਜਿਹੜੇ ਆਪਣੇ ਪੰਜਾਬ ਇੰਡੀਆ ਵਿੱਚ ਮਿਲਦੇ ਆ, ਤੇ ਸਾਹਮਣੇ ਬਰਾਊਨ ਰਾਈਸ ਵੀ ਹੈਗੇ ਆ। ਤੇ ਬਾਕੀ ਇਹਨਾਂ ਦਾ ਜਿਹੜਾ ਸਭ ਤੋਂ ਮੇਨ ਸੈਕਸ਼ਨ ਆ, ਸ਼ੇਰ ਆਟਾ। ਆਟੇ ਤੇ ਇਹਨਾਂ ਦੇ ਕਾਫੀ ਡੀਲਾਂ ਚੱਲਦੀਆਂ ਨੇ। ਰੋਟੀ ਵਾਲਾ ਆਟਾ ਵੀ ਹੈਗਾ, ਤੇ ਜਿਹੜਾ ਸਿੰਪਲ ਜਿਹੜਾ ਆਪਣਾ ਰੋਟੀ ਵਾਲਾ ਆਟਾ ਹੁੰਦਾ, ਉਹ ਸ਼ੇਰ ਆਟਾ ਹੈ। ਤੇ ਮੁੰਡਾ ਸ਼ੇਰ ਖਾ ਕੇ ਸੌਂਦਾ ਜੀ। ਸ਼ੇਰ ਆਟਾ ਇਹਨਾਂ ਦਾ 16 ਡਾਲਰ ਦੇ ਵਿੱਚ ਮਿਲਦਾ, 20 LB ਹੈ, ਤੇ ਮਤਲਬ 12 ਕੁ, 12.5 ਕਿਲੋ ਦੇ ਨੇੜੇ ਤੇੜੇ ਹੁੰਦਾ। ਤੇ ਬਾਕੀ ਇਹ ਭਾਂਡਿਆਂ ਦਾ ਸੈਕਸ਼ਨ ਵੀ ਹੈਗਾ, ਜੇ ਕਿਸੇ ਨੂੰ ਭਾਂਡੇ ਵਗੈਰਾ ਚਾਹੀਦੇ ਆ। ਝਾੜੂ ਵੀ ਲਾ ਲੈਂਦੇ ਆ। ਕਨੇਡਾ ਸਾਰਾ ਕੁਝ ਕਰਾ ਦਿੰਦਾ, ਕਿਹੜੀ ਚੀਜ਼ ਨਹੀਂ ਕਨੇਡਾ ਕਰਾਉਂਦਾ, ਹਰ ਇੱਕ ਕੰਮ ਸਿਖਾਉਂਦਾ। ਸਬਜ਼ੀ ਪੱਤਾ ਖਰੀਦਣਾ, ਝਾੜੂ ਲਾਉਣਾ ਤੇ ਕਮਾਈ ਕਰਨਾ। ਇਸੇ ਲਈ ਕਨੇਡਾ ਦਾ ਨਾਮ ਮਿਹਨਤ ਵਾਲੀ ਕੰਟਰੀ। ਪਹਿਲਾਂ ਦੁੱਧ ਦੇ ਪੈਕਟ।
ਗੋਭੀ ਜੀ ਆਪਾਂ ਨੂੰ ਸਭ ਨੂੰ ਪਸੰਦ ਹੁੰਦੀ ਹੈ ਤੇ ਇੱਕ ਫੁੱਲ ਹੈਗਾ $3 ਦਾ। ਤਾਂ ਇਹ ਤੋਂ ਬਾਅਦ ਬਰੋਕਲੀ, ਬਰੋਕਲੀ ਬਹੁਤ ਪਸੰਦ ਆ ਮੈਨੂੰ, $2 ਦਾ 1 LB ਹੈ। ਤੇ ਇਹ ਤੋਂ ਬਾਅਦ ਆ ਗਿਆ ਜੀ ਧਨੀਆ, ਇਹ ਹਰ ਇੱਕ ਕੋਈ ਲੈ ਕੇ ਜਾਂਦਾ, ਇੱਕ ਗੁੱਟੀ ਇਹ $0.75 ਦੀ ਹੈ, 79 ਸੈਂਟ ਦੀ। ਤੇ ਪਾਲਕ ਜੀ ਦੇਖ ਲਓ, ਹਰੀਆਂ ਮਿਰਚਾਂ ਕਿੰਨੀਆਂ ਮਹਿੰਗੀਆਂ, $3.5, $4। ਵਾਈਟ ਪੋਟੈਟੋ $2 ਦੇ। ਇਹ ਤੋਂ ਬਾਅਦ ਜੀ ਕੱਦੂ ਆ ਗਏ ਆ। ਕੱਦੂ ਇਹ ਹੈਗੇ ਸੀਗੇ ਸਭ ਤੋਂ ਮਹਿੰਗੇ ਸੀਗੇ ਤੇ ਅਜੇ ਵੀ ਮਹਿੰਗੇ ਆ, $7 ਦੇ LB ਹੈ ਜੀ। ਨਿੰਬੂ ਵੀ ਹੈਗੇ ਆ। ਬਹੁਤ ਸਾਰੀਆਂ ਇੱਥੇ ਵੈਜੀਟੇਬਲ ਸਾਰੇ ਨਾ ਫਰਿੱਜ ਵਿੱਚ ਲੱਗੇ ਹੁੰਦੇ ਆ ਤੇ ਉਹ ਕਾਫੀ ਦਿਨ ਖਰਾਬ ਨਹੀਂ ਹੁੰਦੇ। ਇਹਦੇ ਕਿਹੜੇ ਕਿਹੜੇ ਸ਼ੌਕੀਨ ਆ? ਮੈਂ ਤਾਂ ਬਹੁਤ ਆ। ਤੇ ਇਹ ਹੈਗਾ ਮਿਰਚ ਮਸਾਲੇ ਵਾਲਾ ਭੁਜੀਆ, ਇਹ ਬੀਕਾਨੇਰੀ, ਬੀਕਾਨੇਰੀ ਸਭ ਤੋਂ ਬੈਸਟ ਆ ਬਈ, ਇਹ ਜ਼ਰੂਰ ਹੁੰਦਾ, ਥੋੜ੍ਹਾ ਜਿਹਾ ਘੱਟ ਖਾਇਆ ਕਰੋ ਜਿਹਨੂੰ ਐਸਿਡ ਬਣਦਾ। ਤੇ ਬਾਕੀ ਜੀ ਇੱਥੇ ਮਤਲਬ ਟੋਟਲ ਤੁਹਾਨੂੰ ਸਾਰੀ ਵੈਰਾਈਟੀ ਮਿਲ ਜੂਗੀ, ਕਿਉਂਕਿ ਬਰੈਂਪਟਨ ਦੇ ਵਿੱਚ ਮੁੰਡਾ ਬਰੈਂਪਟਨ ਦੇ ਵਿੱਚ ਰਹਿੰਦਾ। ਜੇ ਬਰੈਂਪਟਨ 'ਚ ਨਾ ਮਿਲਿਆ ਸਾਰਾ ਕੁਛ, ਹੋਰ ਕਿੱਥੇ ਮਿਲਣਾ? ਤੇ ਬਰੈਂਪਟਨ ਦੇ ਵਿੱਚ ਆਹ ਸਭ ਤੋਂ ਵਧੀਆ ਚੀਜ਼ ਹੈ ਖਾਣ ਪੀਣ ਲਈ, ਤੁਹਾਨੂੰ ਮਤਲਬ ਐਵੇਂ ਦੀ ਕੋਈ ਦਿੱਕਤ ਨਹੀਂ ਆਉਂਦੀ ਜਿਹੜੀ ਵੀ ਤੁਹਾਨੂੰ ਉੱਥੇ ਚੀਜ਼ ਨਾ ਮਿਲੇ। ਬਾਕੀ ਕੋਈ ਨੋਵਾ ਸਕੋਸ਼ੀਆ ਜਾਂ ਹੋਰ ਕਿਤੇ ਮੂਵ ਹੁੰਦੇ ਨੇ, ਉੱਥੇ ਆਹ ਚੀਜ਼ਾਂ ਭੁੱਲ ਜਿਓ। ਆਹ ਆ ਗਿਆ ਜੀ ਮੇਨ ਸੈਕਸ਼ਨ। ਸ਼ੈਂਪੂ ਕਿਹੜਾ ਚਾਹੀਦਾ ਤੁਹਾਨੂੰ, ਕਿਹੜਾ ਸਾਬਣ ਚਾਹੀਦਾ, ਮਹਿੰਦੀ ਕਿਹੜੀ ਚਾਹੀਦੀ ਹੈ, ਸਾਰੀਆਂ ਮਿਲ ਜਾਂਦੀਆਂ ਜੀ ਇੱਥੇ। ਤੇ ਪਰਫਿਊਮ ਕਿਹੜੇ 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 ਲਾਉਂਦੇ ਰਹੇ ਆ। ਲਓ ਜੀ, ਗਰੋਸਰੀ ਆਪਣੀ ਹੋ ਗਈ ਹੈ ਹਫਤੇ ਦੀ ਪੂਰੀ, ਤੇ ਬਿੱਲ ਮੈਂ ਤੁਹਾਨੂੰ ਵੇਖ ਕੇ ਦੱਸ ਦੇਣਾ ਕਿੰਨੇ ਦਾ ਬਣਿਆ। ਐਂ ਕਰਨੀ ਪੈਂਦੀ ਹੈ ਜੀ, ਆਹ ਵਿੱਚੇ ਰਹਿੰਦਾ, ਸਨੋ ਸਨੂ ਸਾਫ਼ ਕਰਨੀ ਪੈਂਦੀ ਹੈ, ਪਾਣੀ ਵਾਲੀਆਂ ਬੋਤਲਾਂ ਵਿੱਚੇ ਰਹਿੰਦੀਆਂ ਨੇ। ਤੇ ਬੈਗ ਆਪਾਂ ਘਰੋਂ ਹੀ ਲੈ ਆਈਦੇ ਆ, ਕਿਉਂਕਿ ਹੁਣ ਇਹ ਪੈਸੇ ਲੈਣ ਲੱਗ ਪਏ ਜੀ ਬੈਗਾਂ ਦੇ ਵੀ, ਕੁਛ ਸੈਂਟ ਕਿੰਨੇ ਕੁ ਬੈਗ ਲਵੇ। ਸੋ ਨਾਲੇ ਪਾ ਲਈਦੇ ਆ ਤੇ ਘਰੇ ਐਵੇਂ ਚੁੱਕ ਕੇ ਸਿੱਧਾ ਲੈ ਜਾਈਦੀ ਹੈ, ਨਹੀਂ ਤਾਂ ਫਿਰ ਛੋਟੇ ਛੋਟੇ ਪੋਲੀਥੀਨ 'ਚ ਕਿੰਨਾ ਕੁ ਪੈਂਦਾ ਯਾਰ ਕੁਛ। ਆਹ ਚੀਜ਼ ਵਧੀਆ ਐਵੇਂ ਹੁੰਦੀ ਜੀ ਕੈਨੇਡਾ ਦੇ ਗਰੋਸ। ਇਹ ਡਾਲਰ ਨਿਕਲਦਾ ਨਹੀਂ ਜੀ, ਐ ਨਹੀਂ ਨਿਕਲਣਾ, ਇਹਨੂੰ ਛੱਡ ਕੇ ਆਉਣਾ ਪੈਣਾ। ਆਹ ਲਾਈ ਜੀ ਸਕੀਮ ਗੋਰਿਆਂ ਨੇ। ਇਹਨੂੰ ਇਹਦੇ ਵਿੱਚ ਪਾਓ ਤੇ ਡਾਲਰ ਨਿਕਲ ਆਉਂਦਾ। ਇਹਨੂੰ ਥਾਂ ਤੇ ਛੱਡ ਕੇ ਆਓ, ਐ ਨਹੀਂ ਛੱਡ ਸਕਦੇ ਤੁਸੀਂ। ਲਓ ਜੀ, $146 ਬਿੱਲ ਬਣ ਗਿਆ ਆਪਣਾ ਤੇ ਹਫ਼ਤੇ 10 ਦਿਨ ਦੀ ਗਰੋਸਰੀ ਹੋ ਗਈ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਚੈਨਲ ਕਰ ਦਿਓ। ਹੋਰ ਵਧੀਆ ਵਧੀਆ ਵੀਡੀਓ ਆਏ ਹਫਤੇ ਹੁਣ ਆਉਣਗੀਆਂ। ਸੋ ਤੁਹਾਡਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।